ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੱਝਾਂ ਗਾਵਾਂ 'ਚ ਖੁਰ ਖਰਾਬ ਹੋਣ ਬਾਰੇ ਗੱਲ ਕਰਾਂਗੇ ਆਪਾਂ। ਲੰਗੜਾਪਨ ਜਿਹੜਾ ਹੈਗਾ ਇਹ ਬਹੁਤ ਵੱਡੀ ਸਮੱਸਿਆ ਹੈ। ਗਾਵਾਂ 'ਚ ਇਹਦੀ ਬਹੁਤ ਗੱਲ ਹੁੰਦੀ ਹੈ, ਪਰ ਮੱਝਾਂ 'ਚ ਬੜਾ ਅਣਗੌਲਿਆ ਹੈਗਾ। ਮੱਝਾਂ 'ਚ ਅਕਸਰ ਵਜ਼ਨ ਜ਼ਿਆਦਾ ਹੁੰਦਾ ਹੈ ਅਤੇ ਮੱਝਾਂ 'ਚ ਖੁਰਾਂ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ। ਜੇ ਆਪਾਂ ਗੱਲ ਕਰੀਏ ਵੀ ਪਸ਼ੂ ਰੱਜ ਕੇ ਖਾਂਦੇ ਨਹੀਂ, ਜਾਂ ਪਸ਼ੂ ਬੋਲਦੇ ਨਹੀਂ, ਗੱਭਣ ਨਹੀਂ ਹੁੰਦੇ, ਪੂਰਾ ਦੁੱਧ ਨਹੀਂ ਦਿੰਦੇ, ਜਾਂ ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਤਾਜ਼ੇ ਸੂਏ ਪਸ਼ੂਆਂ 'ਚ ਕੀਟੋਸਿਸ ਹੋ ਜਾਂਦੀ ਹੈ, ਉਹਦਾ ਬਹੁਤ ਵੱਡਾ ਕਾਰਨ ਲੰਗੜਾਪਣ ਹੈ। ਇਹਦੇ ਸੱਤ ਮੁੱਖ ਕਾਰਨ ਨੇ, ਆਪਾਂ ਸੱਤਾਂ ਕਾਰਨਾਂ ਬਾਰੇ ਗੱਲ ਕਰਾਂਗੇ। ਗੱਲ ਇਹ ਹੈ ਵੀ ਇਹ ਵਿਸ਼ਾ ਜਿਹੜਾ ਹੈਗਾ ਬਹੁਤ ਗੰਭੀਰ ਹੈ, ਪਰ ਸਾਡਾ ਆਮ ਪਸ਼ੂ ਪਾਲਕ ਇਹਦੇ ਬਾਰੇ ਬਹੁਤ ਜ਼ਿਆਦਾ ਅਣਜਾਣ ਹੈ। ਮੇਨ ਕਾਰਨ ਕੀ ਨੇ? ਪਹਿਲਾ ਕਾਰਨ ਹੈ ਜਿਹੜਾ ਅੱਜ ਕੱਲ੍ਹ ਦੇ ਮੌਸਮ 'ਚ ਬਹੁਤ ਦੇਖਿਆ ਜਾਂਦਾ ਹੁਣ ਗਰਮੀ ਦੇ ਵਿੱਚ, ਉਹ ਹੈਗਾ ਪੇਟ ਦਾ ਤੇਜ਼ਾਬੀਪਣ। ਪੇਟ ਦਾ ਤੇਜ਼ਾਬੀਪਣ ਦੇਖੋ ਕੀ ਹੈ ਵੀ ਜਿੰਨੇ ਜ਼ਿਆਦਾ ਪੇਟ ਦੇ ਵਿੱਚ ਤੇਜ਼ਾਬ ਬਣੂਗਾ, ਮਤਲਬ ਕਿ ਉਨਾ ਹੀ ਜ਼ਿਆਦਾ ਜਿਹੜਾ ਖੁਰ ਜਲਦੀ ਖਰਾਬ ਹੋਣਗੇ। ਵਧੀਆ ਪਸ਼ੂਆਂ ਦੇ ਵਿੱਚ ਜਿੱਥੇ FEED ਜ਼ਿਆਦਾ ਪੈ ਰਹੀ ਹੈ, ਮੰਨ ਲਓ ਸੱਤ ਅੱਠ ਦਸ ਕਿੱਲੋ ਜਾਂ ਇਸ ਤੋਂ ਵੱਧ FEED ਪੈ ਰਹੀ ਹੈ ਮੱਝਾਂ ਜਾਂ ਗਾਵਾਂ 'ਚ, ਜਾਂ ਮੱਝਾਂ 'ਚ ਜਿੱਥੇ ਦਾਣਾ ਭਿਉਂ ਕੇ ਪ ਲੋਕ ਖਵਾਉਂਦੇ ਆ, ਉੱਥੇ ਖੁਰ ਬਹੁਤ ਜ਼ਿਆਦਾ ਖਰਾਬ ਹੁੰਦੇ ਆ। ਕਈ ਵਾਰ ਅਸੀਂ ਦੇਖਦੇ ਨਹੀਂ ਹੈਗੇ। ਨੱਬੇ ਪਰਸੈਂਟ ਸਮੱਸਿਆ ਜਿਹੜੀ ਲੰਗੜੇਪਨ ਦੀ ਹੁੰਦੀ ਹੈ ਉਹ ਖੁਰਾਂ 'ਚ ਹੀ ਹੁੰਦੀ ਹੈਗੀ। ਕਈ ਵਾਰ ਅਸੀਂ ਇੱਧਰ ਉੱਧਰ ਦੇਖਦੇ ਰਹਿੰਦੇ, ਖੁਰ ਜੇ ਅਸੀਂ ਚੱਕ ਕੇ ਦੇਖੋਗੇ ਤਾਂ ਉਹ 'ਚ ਬਹੁਤ ਵੱਡੀਆਂ ਸਮੱਸਿਆਵਾਂ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਪਹਿਲਾ ਹੈਗਾ ਲੰ ਜਿਹੜਾ ਹੈਗਾ ਆਪਾਂ ਗੱਲ ਕੀਤੀ ਜਿਹਦੇ ਬਾਰੇ ਵੀ ਪੇਟ ਦਾ ਤੇਜ਼ਾਬੀਪਣ ਹੈ, ਉਹ 'ਚ ਇਹ ਵੀ ਬਫਰ, ਲਾਈਵ ਯੀਸਟ ਇਹ ਲਗਾਤਾਰ ਪੂਰੀ ਮਾਤਰਾ 'ਚ ਸੌ ਦੋ ਸੌ ਗ੍ਰਾਮ, ਜਿਵੇਂ ਇਹਦੇ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਉਹ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਗਰਮੀ 'ਚ ਪੇਟ ਦੇ ਤੇਜ਼ਾਬੀਪਣ ਵਾਸਤੇ ਬਫਰ ਦੇ ਨਾਲ ਜਿਹੜਾ ਹੈਗਾ ਪੋਟਾਸ਼ੀਅਮ ਕਾਰਬੋਨੇਟ ਹੈ ਸੌ ਗ੍ਰਾਮ, ਉਹ ਵੀ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਔਰ ਲਾਈਵ ਯੀਸਟ ਵੀ ਬਹੁਤ ਜ਼ਰੂਰੀ ਹੈ। ਦੂਜਾ ਕਾਰਨ ਜਿਹੜਾ ਹੈਗਾ, ਇਹ ਐਡੀ ਵੱਡੀ ਸਮੱਸਿਆ ਵੀ ਸਾਨੂੰ ਪਤਾ ਨਹੀਂ ਲੱਗਦੀ, ਉਹ ਹੈਗਾ ਫਰਸ਼, ਜਿਹੜੇ ਸਾਡੇ ਫਰਸ਼ ਹੈ। ਦੇਖੋ ਕੀ ਹੁੰਦਾ ਫਰਸ਼, ਮੈਂ ਦੇਖਿਆ ਵੀ ਨੜਿਨਵੇਂ ਪਰਸੈਂਟ ਡੇਅਰੀ ਫਾਰਮਾਂ 'ਤੇ ਫਰਸ਼ਾਂ ਦਾ ਬੁਰਾ ਹਾਲ ਹੁੰਦਾ। ਕਈ ਖੜ੍ਹਵੀਂ ਇੱਟ ਵਾਲੇ ਫਰਸ਼ ਲਾ ਲੈਂਦੇ ਆ, ਕਈ ਬੈਠਵੀਂ ਇੱਟ ਲਾ ਲੈਂਦੇ ਆ। ਖੜ੍ਹਵੀਂ ਇੱਟ ਵਾਲੇ ਫਰਸ਼ ਵੀ ਸ਼ਹਿਰਾਂ ਦੇ ਵਿੱਚ ਵੀ ਖਾਸ ਕਰਕੇ ਮੈਂ ਦੇਖਿਆ ਵੀ ਬਹੁਤ ਜ਼ਿਆਦਾ ਉਹਨਾਂ 'ਚ ਲੱਖਾਂ ਕਰੋੜਾਂ ਦੀ ਗਿਣਤੀ 'ਚ ਕੀਟਾਣੂ, ਜੀਵਾਣੂ, ਵਿਸ਼ਾਣੂ ਹੋ ਜਾਂਦੇ ਹੈ। ਪਾਣੀ ਖੜ੍ਹਾ ਰਹਿੰਦਾ, ਇੱਕ ਵਾਰੀ ਪੂਰੀ ਇਨਫੈਕਸ਼ਨ ਦਾ ਜਿਹੜਾ ਉਹ ਘਰ ਬਣ ਜਾਂਦੇ ਹੈ। ਔਰ ਜਦੋਂ ਪਸ਼ੂ ਦੇ ਪੈਰ ਗਿੱਲੇ ਰਹਿੰਦੇ ਆ ਖਾਸ ਕਰਕੇ, ਤਾਂ ਉਹ ਪਸ਼ੂਆਂ ਦੇ ਵਿੱਚ ਖੁਰ ਖਰਾਬ ਹੋਣ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ। ਇਹ ਬਹੁਤ ਵੱਡਾ ਕਾਰਨ ਹੈ, ਇਹਦੇ ਵੱਲ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਔਰ ਜਿੱਥੇ ਫਰਸ਼ਾਂ 'ਤੇ ਤੁਸੀਂ ਬਜਰੀ ਪਾਈ ਵੀ ਹੈ, ਬਜਰੀ ਵੀ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਬਜਰੀ ਦਾ ਕੀ ਹੁੰਦਾ ਵੀ ਕਈ ਵਾਰੀ ਬਜਰੀ ਦਾ ਕੋਈ ਤਿੱਖਾ ਜਿਹੜਾ ਹੁੰਦਾ ਉਹ ਥੱਲੇ ਪੈਰ ਦੇ ਗਿੱਲਾ ਹੁੰਦਾ, ਜਦੋਂ ਪੈਰ ਮਾੜੀ ਜਿਹੀ ਬਜਰੀ ਚੁੱਭਦੀ ਹੈ ਅਤੇ ਥੱਲੇ ਕੱਟ ਲੱਗ ਜਾਂਦਾ, ਜ਼ਖਮ ਹੋ ਜਾਂਦਾ ਅਤੇ ਉਹ ਗਿੱਲਾ ਰਹਿੰਦਾ, ਉਹ ਇਨਫੈਕਸ਼ਨ ਵੱਧਦੀ ਜਾਂਦੀ ਹੈ ਔਰ ਪਤਾ ਸਾਨੂੰ ਲੱਗਦਾ ਨਹੀਂ, ਪਸ਼ੂ ਹੌਲੀ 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 ਦੁੱਧ ਘਟਾਉਂਦਾ ਰਹਿੰਦਾ। ਇਹੋ ਜਿਹੇ ਪਸ਼ੂ ਜੇ ਅਸੀਂ ਤੋਰ ਕੇ ਦੇਖੋਗੇ ਤਾਂ ਜਲਦੀ ਤੁਰਦੇ ਨਹੀਂ ਹੈਗੇ, ਬੈਠਦੇ ਬਹੁਤ ਜ਼ਿਆਦਾ ਨੇ, ਖਾਂਦੇ ਬਹੁਤ ਘੱਟ ਨੇ। ਤਾਂ ਕਾਰਨ ਇਹੀ ਹੁੰਦਾ ਵੀ ਇਹਦੇ ਵਿੱਚ ਜਿਹੜੀ ਖੁਰਾਂ ਦੀ ਪ੍ਰੋਬਲਮ ਹੁੰਦੀ ਹੈ। ਤੀਜਾ ਕਾਰਨ ਜਿਹੜਾ ਹੈਗਾ ਦੇਖੋ, ਉਹ ਹੈਗਾ ਖੁਰਾਕੀ ਤੱਤਾਂ ਦੀ ਘਾਟ। ਖੁਰਾਕੀ ਤੱਤਾਂ ਦੀ ਘਾਟ ਦੇ ਵਿੱਚ ਦੇਖੋ ਪੰਜ ਵੱਡੇ ਤੱਤ ਨੇ, ਜਿਵੇਂ ਆਪਾਂ ਗੱਲ ਕੀਤੀ ਹੈ ਸੋਡੀਅਮ, ਪੋਟਾਸ਼ੀਅਮ, ਕੈਲਸ਼ੀਅਮ, ਮੈਗਨੀਸ਼ੀਅਮ ਅਤੇ ਫਾਸਫੋਰਸ। ਇਹ ਪੰਜ ਬਹੁਤ ਜ਼ਰੂਰੀ ਤੱਤ ਨੇ, ਇਹਨਾਂ ਦੀ ਪੂਰਤੀ ਕਰਨੀ ਜ਼ਰੂਰੀ ਹੈ। ਅੱਠ ਛੋਟੇ ਤੱਤ ਨੇ ਜਿਹੜੇ ਉਹਦੇ ਵਿੱਚ ਹੈਗਾ ਦੇਖੋ, ਜਿਵੇਂ ਜ਼ਿੰਕ ਹੈ, ਕੋਪਰ ਹੈ, ਕੋਬਾਲਟ ਹੈ, ਮੈਂਗਨੀਜ਼ ਹੈ, ਆਇਓਡੀਨ, ਆਇਰਨ, ਕ੍ਰੋਮੀਅਮ ਅਤੇ ਸਲੀਨੀਅਮ। ਜ਼ਿੰਕ ਅਤੇ ਕੋਪਰ ਦਾ ਬਹੁਤ ਵੱਡਾ ਰੋਲ ਹੈ, ਪਰ ਇਹਦੀ ਪੂਰਤੀ ਜਾਂ ਤੁਸੀਂ ਟੀ ਐਮ ਬੀ ਪਾਊਡਰ ਲੈ ਲਓ, ਵੀਹ ਪੱਚੀ ਤੀਹ ਗ੍ਰਾਮ ਰੋਜ਼ ਦਾ ਦਿਓ, ਜਾਂ ਫਿਰ ਇਕੱਲੇ ਲਘੂ ਤੱਤ ਆਉਂਦੇ ਹੈ, ਉਹ ਮਹਿੰਗੇ ਪੈਂਦੇ ਆ, ਸਾਢੇ ਪੰਜ ਸੌ ਛੇ ਸੌ ਰੁਪਏ ਕਿੱਲੋ ਪੈਂਦੇ ਆ, ਉਹ ਦਸ ਗ੍ਰਾਮ ਰੋਜ਼ ਦਾ ਦਿਓ। ਆਮ ਪਸ਼ੂ ਨੂੰ ਪੰਦਰਾਂ ਵੀਹ ਗ੍ਰਾਮ ਤੱਕ ਹੀ ਦਿੱਤਾ ਜਾ ਸਕਦਾ, ਜਾਂ ਫਿਰ ਵਧੀਆ ਕੁਆਲਿਟੀ ਦਾ ਪ੍ਰੀਮਿਕਸ ਹੈ, ਉਹ ਡੇਢ ਸੌ, ਦੋ ਸੌ, ਢਾਈ ਸੌ ਗ੍ਰਾਮ ਤੱਕ ਦਿਓ। ਪਰ ਇਹਦੇ ਨਾਲ ਹੀ ਜਿਹੜਾ ਬਾਇਓਟਿਨ ਹੈ, ਜਿਹੜਾ ਵਿਟਾਮਿਨ ਐਚ ਅਸੀਂ ਕਹਿੰਦੇ ਹਾਂ, ਜਿਹਦਾ ਕੰਪਨੀਆਂ ਪ੍ਰਚਾਰ ਇਹ ਕਰਦੀਆਂ ਵੀ ਇਹ ਲੇਵਾ ਬਣਾਉਣ ਦੇ ਕੰਮ ਕਰਦਾ, ਉਹਦਾ ਅਸਲੀ ਕੰਮ ਖੁਰਾਂ ਨੂੰ ਸਹੀ ਰੱਖਣਾ। ਉਹ ਵੀ ਤੁਸੀਂ ਪਾਊਡਰ ਦਾ ਹੈਗਾ ਜਿਹੜਾ ਕਿਸੇ ਵੀ ਵਧੀਆ ਕੰਪਨੀ ਦਾ, ਇੱਕ ਤੋਂ ਦੋ ਗ੍ਰਾਮ ਰੋਜ਼ ਦਿਓ। ਇਹ ਬਹੁਤ ਜ਼ਰੂਰੀ ਹੈ। ਖੁਰਾਕੀ ਤੱਤਾਂ ਦੀ ਘਾਟ ਤੋਂ ਬਿਨਾਂ ਜਿਹੜੇ ਹੈਗੇ ਪੈਰਾਂ ਦੇ ਜ਼ਖਮ ਕਦੇ ਸਹੀ ਨਹੀਂ ਹੋ ਸਕਦੇ। ਇਹ ਤੋਂ ਇਲਾਵਾ ਜਿਹੜਾ ਚੌਥਾ ਕਾਰਨ ਆ ਉਹ ਹੈਗਾ ਦੇਖੋ ਖੁਰਾਂ ਦੀ ਸਾਫ਼ ਸਫਾਈ। ਖੁਰਾਂ ਦੀ ਸਾਫ਼ ਸਫਾਈ ਸਾਰੇ ਪਸ਼ੂਆਂ ਦੀ ਛੇ ਮਹੀਨੇ ਪਿੱਛੋਂ ਹੋਣੀ ਚਾਹੀਦੀ ਹੈ। ਵਧੀਆ ਟਾਈਮ ਜੇ ਅਸੀਂ ਲਾਈਏ ਤਾਂ ਉਹ ਹੁੰਦਾ ਮਾਰਚ ਦਾ ਅਤੇ ਅਕਤੂਬਰ ਦਾ। ਮਾਰਚ ਅਕਤੂਬਰ ਬੜਾ ਵਧੀਆ ਸਮਾਂ ਹੁੰਦਾ ਹੈਗਾ। ਇਸ ਮੌਕੇ 'ਤੇ ਪਸ਼ੂ 'ਤੇ ਸਟ੍ਰੈਸ ਬਹੁਤ ਘੱਟ ਹੁੰਦਾ। ਮਾਰਚ 'ਚ ਵੀ ਗਰਮੀ ਨਹੀਂ ਹੁੰਦੀ, ਨਾ ਸਰਦੀ ਹੁੰਦੀ, ਅਕਤੂਬਰ 'ਚ ਵੀ ਇਹੋ ਜਿਹਾ ਮੌਸਮ ਹੁੰਦਾ। ਖੜ੍ਹੇ ਖੜੋਤੇ ਪਸ਼ੂਆਂ ਦੇ ਅੱਜ ਕੱਲ੍ਹ ਪੈਰ ਸਾਫ਼ ਹੋ ਜਾਂਦੇ ਹੈ। ਖੁਰਾਂ ਦੇ ਵਿੱਚ ਕਈ ਵਾਰੀ ਕੀ ਹੁੰਦਾ, ਇੱਕ ਡੂੰਘੇ ਜ਼ਖਮ ਹੁੰਦੇ ਜਿਨ੍ਹਾਂ ਨੂੰ ਸੋਲ ਅਲਸਰ ਕਹਿ ਦਿੰਦੇ ਆ। ਉਹਦੇ ਵਿੱਚ ਦਵਾਈ ਵੀ ਭਰੀ ਜਾਂਦੀ ਹੈ, ਉਹਦੇ ਵਿੱਚ ਜਿਵੇਂ ਆਕਸੀਟੈਟਰਾਸਾਈਕਲਿਨ ਜਿਹੜੀ ਹੈਗੀ ਐਲ ਏ, ਉਹਦਾ ਪੇਂਟ ਵੀ ਹੋ ਜਾਂਦਾ ਹੈ। ਉਹ 'ਚ ਲਾਲ ਦਵਾਈ ਦਾ ਜਿਹੜਾ ਹੈਗਾ ਗਾੜ੍ਹਾ ਘੋਲ, ਬਹੁਤ ਗਾੜ੍ਹਾ ਘੋਲ ਬਣਾ ਕੇ ਵਿੱਚ ਭਰਿਆ ਜਾਂਦਾ, ਉਹ ਸਾੜ ਦਿੰਦੀ ਹੈ ਜਿਹੜਾ ਜ਼ਖਮ ਹੁੰਦਾ ਅੰਦਰੋਂ। ਇਹ ਜਿਹੜੇ ਡੂੰਘੇ ਜ਼ਖਮ ਹੁੰਦੇ ਆ ਇਹ ਅਕਸਰ ਬਜਰੀ ਵਾਲੇ ਫਰਸ਼ਾਂ 'ਤੇ ਹੁੰਦੇ ਹੈਗੇ। ਸੋ ਫਰਸ਼ ਦੀ ਆਪਾਂ ਪਹਿਲਾਂ ਗੱਲ ਕੀਤੀ, ਉਹਦੇ ਵਾਸਤੇ ਅੱਜ ਦੇ ਹਿਸਾਬ ਨਾਲ ਜੇ ਲਾਈਏ ਤਾਂ ਇੰਟਰਲੋਕਿੰਗ ਟਾਈਲਾਂ ਬਹੁਤ ਵਧੀਆ ਨੇ, ਪਰ ਉਹਨਾਂ ਦੀ ਸਫਾਈ ਜ਼ਰੂਰੀ ਹੈ। ਜੇ ਤੁਸੀਂ ਆਪਾਂ ਕੰਕਰੀਟ ਦਾ ਫਰਸ਼ ਪਾਇਆ, ਮੰਨ ਲਓ ਜਿਵੇਂ ਲੈਂਟਰ ਵਾਂਗੂ ਪਾਇਆ, ਤਾਂ ਉਹ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ, ਬਰਾਬਰ ਹੋਣਾ ਚਾਹੀਦਾ, ਪੱਧਰਾ ਹੋਣਾ ਚਾਹੀਦਾ ਹੈਗਾ। ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਬਹੁਤ ਸਾਰੇ ਲੋਕ ਕੀ ਕਰਦੇ ਹੈ, ਇਹਦੇ ਨਾਲ ਹੀ ਕੀ ਹੁੰਦਾ, ਗੱਦੇ ਜਿਹੜੇ ਹੈਗੇ, ਗੱਦੇ ਜੇ ਤੁਹਾਡੇ ਮਾੜੀ ਕੁਆਲਿਟੀ ਦੇ ਹੈ, ਘਸੇ ਵੇ ਗੱਦੇ ਹੈ, ਉਹ ਫਰਸ਼ ਨਾਲੋਂ ਵੀ ਜ਼ਿਆਦਾ ਨੁਕਸਾਨ ਕਰਦੇ ਹੈ। ਤੁਸੀਂ ਆਪ ਦੇਖੋਗੇ ਵੀ ਜੇ ਗੱਦੇ ਦੇ ਉੱਪਰ ਤੁਸੀਂ ਗੋਡਾ ਰੱਖ ਕੇ ਦੇਖੋਗੇ, ਜੇ ਗੱਦਾ ਸਖਤ ਹੋ ਗਿਆ ਤਾਂ ਪਸ਼ੂ ਦੇ ਵਿੱਚ ਪ੍ਰੋਬਲਮ ਆਉਣੀ ਆਉਣੀ ਹੈ। ਸੋ ਉਹਦੇ ਵਿੱਚ ਕੀ ਹੁੰਦਾ, ਅੱਟਣ ਹੋ ਜਾਂਦੇ ਆ ਕਈ ਵਾਰੀ ਪੱਟ ਦੇ ਉੱਪਰ, ਗੋਡਿਆਂ 'ਤੇ ਜ਼ਖਮ ਹੋ ਜਾਂਦੇ ਆ, ਖੁਰ ਵੀ ਖਰਾਬ ਹੁੰਦੇ ਆ। ਸੋ ਗੱਦੇ ਕਈ ਵਾਰ ਤਾਂ ਇਹ ਹੁੰਦਾ ਕਈ ਕਈ ਸਾਲ ਲੰਘ ਜਾਂਦੇ, ਗੱਦਿਆਂ ਦੀ ਇੱਕ ਟਾਈਮ ਹੁੰਦਾ, ਉਹ ਦੇਖੋ ਜਦੋਂ ਗੱਦੇ ਸਖਤ ਹੋ ਗਏ ਉਦੋਂ ਗੱਦਿਆਂ ਨੂੰ ਬਦਲਣਾ ਬਹੁਤ ਜ਼ਰੂਰੀ ਹੈ। ਫਰਸ਼ ਵੀ ਤਾਂ ਹੀ ਕੰਮ ਕਰੂਗਾ ਸਹੀ ਜੇ ਤੁਹਾਡੇ ਗੱਦੇ ਸਹੀ ਹੈ। ਸਭ ਤੋਂ ਜ਼ਰੂਰੀ ਚੀਜ਼ ਦੇਖੋ, ਜੋ ਤੁਹਾਡਾ ਫਰਸ਼ ਸਹੀ ਨਹੀਂ ਹੈਗਾ, ਗਿੱਲਾ ਰਹਿੰਦਾ ਹੈਗਾ, ਤਾਂ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ, ਖਾਸ ਕਰਕੇ ਜਿੱਥੇ ਪੇਟ ਦਾ ਤੇਜ਼ਾਬੀਪਣ ਹੈ, ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਬਹੁਤ ਜ਼ਿਆਦਾ ਹਮਲਾ ਕਰਦੇ ਹੈ। ਪੇਟ ਦੇ ਤੇਜ਼ਾਬੀਪਣ ਕਰਕੇ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤਾਂ ਦਾ ਅਸਰ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈਗਾ। ਸੋ ਇਸ ਕਰਕੇ ਮੇਨ ਇਹ ਹੈ ਵੀ ਖੁਰਾਕੀ ਤੱਤ ਸਹੀ ਹੋਣ, ਬਫਰ ਲਾਈਵ ਯੀਸਟ ਹੋਵੇ, ਨਾਲ ਪੋਟਾਸ਼ੀਅਮ ਹੋਵੇ ਅਤੇ ਨਾਲ ਹੀ ਜਿਹੜਾ ਹੈਗਾ ਵਧੀਆ ਕੁਆਲਿਟੀ ਦਾ ਟੌਕਸਿਨ ਵਾਈਂਡਰ ਜਿਹੜਾ ਹੈਗਾ ਚਾਲੀ ਪੰਜਾਹ ਗ੍ਰਾਮ ਰੋਜ਼ ਦਿੱਤਾ ਜਾਵੇ। ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਸੱਤਵਾਂ ਕਾਰਨ ਜਿਹੜਾ ਬਹੁਤ ਜ਼ਰੂਰੀ ਹੈ ਉਹ ਹੈਗੀ ਕੱਚੀ ਜਗ੍ਹਾ। ਕੱਚੀ ਜਗ੍ਹਾ 'ਤੇ ਪਸ਼ੂ ਨੂੰ ਖੁੱਲ੍ਹਾ ਛੱਡਣਾ ਬਹੁਤ ਜ਼ਰੂਰੀ ਹੈ। ਖੁੱਲ੍ਹਾ ਛੱਡਣਾ ਪਸ਼ੂ ਵਾਸਤੇ ਸਭ ਤੋਂ ਵਧੀਆ ਐਕਸਰਸਾਈਜ਼ ਹੈ। ਇਹਦੇ ਕਈ ਫਾਇਦੇ ਹੈ। ਪਹਿਲੀ ਗੱਲ, ਇਹਦੇ ਨਾਲ ਖਾਧਾ ਪੀਤਾ ਬੜੀ ਜਲਦੀ ਹਜ਼ਮ ਹੋ ਜਾਂਦਾ, ਤੇਜ਼ਾਬੀਪਣ ਵੀ ਘੱਟਦਾ ਔਰ ਜੋ ਤੇਜ਼ਾਬੀਪਣ ਘੱਟਦਾ ਤਾਂ ਬਹੁਤ ਸਾਰੇ ਫਾਇਦੇ ਹੁੰਦੇ ਹੈ। ਜਿਹੜੇ ਖੁਰਾਕੀ ਤੱਤ ਤੁਸੀਂ ਦੇ ਰਹੇ ਹੋ ਪਸ਼ੂ ਨੂੰ ਉਹ ਵੀ ਹਜ਼ਮ ਹੁੰਦੇ ਹੈ ਔਰ ਕੱਚੇ 'ਤੇ ਪਸ਼ੂ ਨੂੰ ਖੁੱਲ੍ਹਾ ਛੱਡਣ ਨਾਲ ਪਸ਼ੂ ਦੀ ਓਵਰਆਲ ਸਿਹਤ, ਦੁੱਧ, ਹਰ ਸਾਲ ਸੂਆ ਦੇਣਾ, ਇਹ ਸਾਰੀਆਂ ਚੀਜ਼ਾਂ ਦਾ ਹੀ ਫਾਇਦਾ ਹੁੰਦਾ। ਬਾਕੀ ਦੇਖੋ ਕੀ ਹੈ, ਫੁੱਟਬਾਥ ਜਿਹੜੇ ਹੈਗੇ ਉਹ ਬਣਾਏ ਜਾ ਸਕਦੇ ਹੈ। ਉਹਦੇ ਵਾਸਤੇ ਫੋਰਮਾਲਿਨ ਦਵਾਈ ਆਉਂਦੀ ਹੈ। ਫੋਰਮਾਲਿਨ ਦਵਾਈ ਜਿਹੜੀ ਹੈਗੀ ਉਹ ਤੁਸੀਂ ਤਕਰੀਬਨ ਉਹਦਾ ਪੰਜ ਪਰਸੈਂਟ ਆਪਾਂ ਘੋਲ ਬਣਾਉਣੇ ਹੈ, ਉਹ ਲੈ ਸਕਦੇ ਹੋ ਪੋਲਟਰੀ ਵਾਲੇ ਦੁਕਾਨਾਂ ਤੋਂ, ਉਹ ਵਰਤ ਸਕਦੇ ਹੋ, ਉਹਦੇ ਫੁੱਟਬਾਥ ਬਣਾ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਕਾਰਗਰ ਹੈ। ਪਰ ਗੱਲ ਹੈ ਵੀ ਪਸ਼ੂ ਦੇ ਪੈਰ ਉਹ 'ਚ, ਪਸ਼ੂ ਨੂੰ ਜਿਹੜਾ ਤੁਸੀਂ ਫੁੱਟਬਾਥ ਬਣਾਓਗੇ ਉਹ ਘੱਟੋ ਘੱਟ ਦੋ ਫੁੱਟ ਚੌੜਾ ਹੋਵੇ, ਪਸ਼ੂ ਉਹਨੂੰ ਟੱਪ ਕੇ ਨਾ ਲੰਘ ਸਕੇ। ਬਾਕੀ ਕਈ ਲੋਕ ਨੀਲੇ ਤੇ ਥੋਥੇ ਜਾਂ ਕਾਪਰ ਸਲਫੇਟ ਦੇ ਵੀ ਬਣਾਉਂਦੇ ਆ ਫੁੱਟਬਾਥ। ਫੁੱਟਬਾਥ ਵੀ ਤੁਹਾਡੇ ਤਾਂ ਹੀ ਕਾਮਯਾਬ ਨੇ ਜੇ ਤੁਸੀਂ ਮਤਲਬ ਕਿ ਪਸ਼ੂ ਦੇ ਖੁਰ ਛੇ ਮਹੀਨੇ ਪਿੱਛੋਂ ਸਾਫ਼ ਕਰਵਾ ਦਿੰਦੇ ਹੋ। ਆਮ ਤੌਰ 'ਤੇ ਪਸ਼ੂ ਪਾਲਕ ਉਹਨੂੰ ਕਹਿੰਦਾ ਵੀ ਇਹਦਾ ਡੋਬਾ ਦੇਣਾ, ਡੋਬਾ ਦੇਣਾ ਵੀ ਸਾਫ਼ ਹੈ। ਬਾਕੀ ਕਈ ਅੱਜ ਕੱਲ੍ਹ ਪਸ਼ੂ ਪਾਲਕ ਜਿਹੜੇ ਹੈਗੇ ਵਧੀਆ, ਸਾਡੇ ਗਾਵਾਂ ਵਾਲੇ ਮੈਂ ਦੇਖਿਆ ਖਾਸ ਕਰਕੇ, ਉਹ 'ਚ ਲੱਕੜ ਦੇ ਪੈਡ ਲੱਗ ਜਾਂਦੇ ਆ ਥੱਲੇ, ਉਹ ਵੀ ਬੜੇ ਵਧੀਆ ਨੇ, ਬੜੇ ਕਾਮਯਾਬ ਨੇ ਜਿੱਥੇ ਖੁਰ ਉੱਚਾ ਨੀਵਾਂ ਹੋ ਜਾਂਦਾ ਹੈਗਾ। ਪਰ ਗੱਲ ਇਹ ਵੀ ਖੁਰਾਂ ਦੇ ਮਾਹਰ ਬਹੁਤ ਹੈਗੇ ਹੁਣ ਆਪਣੇ ਫੀਲਡ ਦੇ ਵਿੱਚ, ਬਹੁਤ ਸਾਰੀਆਂ ਕੰਪਨੀਆਂ ਇਹਨਾਂ ਨੂੰ ਟ੍ਰੇਨਿੰਗ ਕਰਾਈ ਵੀ ਹੈ। ਦੇਖਣ ਨੂੰ ਸਾਨੂੰ ਲੱਗਦਾ ਵੀ ਪੰਜ ਸੱਤ ਸੌ ਰੁਪਇਆ ਇੱਕ ਵਾਰੀ ਪਸ਼ੂ ਦਾ ਪੈਰ ਸਾਫ਼ ਕਰਾਉਣ ਦਾ ਲੱਗ ਜਾਂਦਾ ਹੈ, ਪਰ ਇਹ ਪੰਜ ਸੱਤ ਸੌ ਰੁਪਇਆ ਤੁਹਾਡਾ ਪੰਜ ਸੱਤ ਹਜ਼ਾਰ ਰੁਪਏ ਦੀ ਬੱਚਤ ਕਰ ਸਕਦਾ। ਬਾਕੀ ਆਪਣੀ ਕਿਤਾਬ ਜਿਹੜੀ ਹੈਗੀ ਵਿਗਿਆਨਕ DAIRY FARMING ਹੈ, ਉਹਦੇ ਵਿੱਚ ਵੀ ਖੁਰਾਂ ਬਾਰੇ, ਹੋਰ ਵਿਸ਼ਿਆਂ ਬਾਰੇ ਬੜੇ ਵਿਸਤਾਰ 'ਚ ਉਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਉਹ ਵੀ ਪੜ੍ਹ ਸਕਦੇ ਹੋ। ਬਾਕੀ ਦੇਖੋ, ਮੈਂ ਹਰ ਵਾਰ ਇਹ ਕਹਿਣਾ ਨਾ ਵੀ ਇਹ ਖੁਰਾਕੀ ਮਸਲੇ ਹੈ, ਇਹ ਖੁਰਾਕ ਨਾਲ ਹੀ ਹੱਲ ਹੋਣੇ ਹੈ, ਇਹ ਦਵਾਈਆਂ ਨਾਲ ਨਹੀਂ ਹੱਲ ਹੋਣੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।